ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੂਹੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨਾਂ ਦੁਆਰਾ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਭਾਈ, ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ ਕਰੋ, ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਮਨੁੱਖਾ ਜਨਮ ਦਾ ਲਾਭ ਖੱਟੀਏ। ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਉਮਰ ਦੀ ਨਦੀ ਜਿਹੜੀ ਹੈ ਇਹ ਵਹਿੰਦੀ ਜਾ ਰਹੀ ਹੈ, ਪਰਮਾਤਮਾ ਦਾ ਨਾਮ ਜਪ ਕਰਕੇ ਇਸ ਵਹਿੰਦੀ ਹੋਈ ਉਮਰ ਦੀ ਨਦੀ ਨੂੰ ਸਫਲਾ ਬਣਾਈਏ। ਗੁਰਬਾਣੀ ਫਰਮਾਨ ਹੈ, ਬਹਤੀ ਜਾਤ ਕਦੇ ਦਿ੍ਸਟਿ ਨਾ ਧਾਰਤ। ਬਹਤੀ ਜਾਤ ਦਾ ਮਤਲਬ ਹੈ ਉਮਰ ਦੀ ਨਦੀ ਦਾ ਵਹਿਣਾ, ਦ੍ਰਿਸ਼ਟ ਦਾ ਮਤਲਬ ਹੈ ਨਿਗਾਹ ਜਾਂ ਧਿਆਨ। ਕਹਿੰਦੇ ਭਾਈ ਤੇਰੀ ਉਮਰ ਦੀ ਨਦੀ ਜਿਹੜੀ ਹੈ ਇਹ ਵਹਿੰਦੀ ਜਾ ਰਹੀ ਹੈ, ਪਰ ਤੂੰ ਇੱਧਰ ਧਿਆਨ ਨਹੀਂ ਕਰਦਾ। ਮਿਥਿਆ ਮੋਹ ਬੰਧੈ ਨਿਤ ਪਾਰਚ। ਮਿਥਿਆ ਦਾ ਮਤਲਬ ਹੈ ਨਾਸਵੰਤ, ਪਾਰਚ ਦਾ ਮਤਲਬ ਹੈ ਕੱਪੜੇ। ਮਿਥਿਆ ਮੋਹ ਪਾਰਚ, ਨਾਸਵੰਤ ਪਦਾਰਥਾਂ ਦੇ ਕੱਪੜੇ ਬੰਨ੍ਹਣੋਂ। ਮਹਾਰਾਜ ਸਾਹਿਬ ਕਹਿੰਦੇ ਹਨ ਕਿ ਤੂੰ ਨਾਸਵੰਤ ਪਦਾਰਥਾਂ ਦੇ ਮੋਹ ਦੇ ਬੰਨ੍ਹ ਨੂੰ ਹੀ ਸਦਾ ਬੰਨ੍ਹਦਾ ਰਹਿੰਦਾ ਹੈ, ਪਰ ਤੂੰ ਕਦੇ ਪਰਮਾਤਮਾ ਦੇ ਚਰਨਾਂ ਦਾ ਧਿਆਨ ਨਹੀਂ ਧਰਿਆ। ਮਾਧਵੇ ਭਜ ਦਿਨ ਨਿਤ ਰੈਣੀ। ਮਾਧਵੇ ਆਖਦੇ ਹਨ ਉਹ ਪਰਮਾਤਮਾ ਨੂੰ। ਭਜ ਦਾ ਮਤਲਬ ਹੈ ਸਿਮਰਨਾ, ਰੈਣੀ ਦਾ ਮਤਲਬ ਹੈ ਰਾਤ। ਮਹਾਰਾਜ ਕਹਿੰਦੇ ਦਿਨ ਰਾਤ ਸਦਾ ਮਾਇਆ ਦੇ ਪਤੀ ਪਰਮਾਤਮਾ ਦਾ ਨਾਮ ਜਪਿਆ ਕਰ, ਉਸ ਅਕਾਲ ਪੁਰਖ ਪਰਮਾਤਮਾ ਨੂੰ ਧਿਆਇਆ ਕਰ, ਜਿਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਅੱਜ ਮਨੁੱਖਾ ਜਨਮ ਧਨ ਪਦਾਰਥ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੇ ਹੋਏ ਹਨ। ਜਨਮ ਪਦਾਰਥ ਜੀਤ ਹਰ ਸ਼ਰਣੀ। ਪਰਮਾਤਮਾ ਦੀ ਸ਼ਰਨ ਪੈ ਕੇ ਇਹ ਕੀਮਤੀ ਮਨੁੱਖਾ ਜਨਮ ਦਾ ਲਾਭ ਖੱਟ ਲੈ, ਇਹ ਮਨੁੱਖਾ ਜਨਮ ਦੀ ਬਾਜੀ ਨੂੰ ਜਿੱਤ ਲੈ। ਰਹਾਉ। ਕਰਤ ਵਿਕਾਰ ਦੋ ਕਰ ਝਾਰਤ।
ਮਹਾਰਾਜ ਕਹਿੰਦੇ ਭਾਈ ਤੂੰ ਹੁਣ ਹਾਣ ਲਾਭ ਵਿਚਾਰਨ ਤੋਂ ਬਿਨਾਂ ਹੀ, ਹਾਨੀ ਅਤੇ ਲਾਭ ਦੋ ਕਰ ਝਾਰਤ, ਦੋ ਕਰ ਝਾਰਤ ਦਾ ਮਤਲਬ ਦੋਵੇਂ ਹੱਥ ਝਾੜਦਿਆਂ, ਦੋਵੇਂ ਹੱਥ ਕਹਿੰਦੇ ਧੋ ਕੇ ਅੱਗਾ ਪਿੱਛਾ ਸੋਚਣ ਤੋਂ ਬਿਨਾਂ ਮਹਾਰਾਜ ਕਹਿੰਦੇ ਹਨ ਕਿ ਤੂੰ ਹਾਨੀ ਲਾਭ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ ਹੈ। ਰਾਮ ਰਤਨ ਰਿਦ ਤਿਲ ਨਹੀਂ ਧਾਰਤ। ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਪਣੇ ਹਿਰਦੇ ਵਿੱਚ ਤੂੰ ਇੱਕ ਛਿਨ ਵਾਸਤੇ ਵੀ ਨਹੀਂ ਟਿਕਾਉਂਦਾ। ਭਰਨ ਪੋਖਣ ਸੰਗ ਔਧ ਬਿਹਾਣੀ। ਭਰਨ ਪੋਖਣ ਦਾ ਮਤਲਬ ਹੈ ਪਾਲਣ ਪੋਸ਼ਣ, ਔਧ ਕਹਿੰਦੇ ਨੇ ਉਮਰ ਨੂੰ। ਤੂੰ ਆਪਣਾ ਸਰੀਰ ਪਾਲਣ ਪੋਸ਼ਣ ਵਿੱਚ ਹੀ ਤੇਰੀ ਉਮਰ ਜਿਹੜੀ ਹੈ ਇਹ ਲੰਘਦੀ ਜਾ ਰਹੀ ਹੈ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪਰਮਾਤਮਾ ਦੀ ਸਿਫਤ ਸਲਾਹ ਦੇ ਆਤਮਿਕ ਆਨੰਦ ਦੀ ਅਵਸਥਾ ਤੂੰ ਹੁਣ ਤੱਕ ਸਮਝੀ ਹੀ ਨਹੀਂ। ਸ਼ਰਨ ਸਮਰੱਥ ਅਗੋਚਰ ਸੁਆਮੀ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਅਰਦਾਸ ਕਰਿਆ ਕਰ ਕਿ ਇਹ ਸਭ ਤਾਕਤਾਂ ਦੇ ਮਾਲਕ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਹੇ ਪਰਮਾਤਮਾ, ਮੈਂ ਤੇਰੀ ਸ਼ਰਨ ਆਇਆ ਹਾਂ। ਉਧਰ ਨਾਨਕ ਪ੍ਰਭ ਅੰਤਰ ਜਾਮੀ। ਗੁਰੂ ਨਾਨਕ ਸਰੂਪ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਹਨ ਕਿ ਮੈਨੂੰ ਵਿਕਾਰਾਂ ਤੋਂ ਬਚਾ ਲੈ, ਹੇ ਦਾਤਾ ਤੂੰ ਮੇਰਾ ਮਾਲਕ ਹੈ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਸਦਾ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਆਈਏ, ਜਿਹੜਾ ਸਭ ਤਾਕਤਾਂ ਦਾ ਮਾਲਕ ਹੈ, ਜਿਹੜਾ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲਾ ਹੈ, ਜਿਹੜਾ ਸਾਡਾ ਸਾਰਿਆਂ ਦਾ ਪਾਲਣਹਾਰਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਸਦਾ ਹੀ ਜੁੜ ਕੇ ਅਰਦਾਸਾਂ ਕਰੀਏ ਕਿ ਹੇ ਦਾਤਾ ਜੀ, ਅਸੀਂ ਵਿਕਾਰਾਂ ਵਿੱਚ ਡੁੱਬੇ ਹੋਏ ਹਾਂ, ਤੂੰ ਵਿਕਾਰਾਂ ਵਿੱਚ ਡੁੱਬਣ ਤੋਂ ਬਚਾਉਣ ਵਾਲਾ ਹੈ, ਤੂੰ ਸਾਡਾ ਮਾਲਕ ਹੈ, ਤੂੰ ਸਾਡੇ ਦਿਲ ਦੀ ਜਾਣਨ ਵਾਲਾ ਹੈ, ਕਿਰਪਾ ਕਰੋ ਸਾਨੂੰ ਆਪਣੀ ਸ਼ਰਨ ਔਰ ਚਰਨਾਂ ਨਾਲ ਜੋੜੋ ਜੀ। ਇਹ ਅਰਦਾਸ ਸਦਾ ਰਲ ਮਿਲ ਕੇ ਕਰਦੇ ਰਹੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ ਕਦੇ ਨਾ ਭੁੱਲੀਏ। ਪਰਮਾਤਮਾ ਸਭਨਾ ਪਰ ਮਿਹਰ ਭਰਿਆ ਹੱਥ ਰੱਖੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।